IAS ਅਫਸਰ ਦੇ ਉੱਤੇ FIR ਦਰਜ ਹੋ ਚੁੱਕੀ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਲੰਧਰ ਦੇ ਵਿੱਚ ਇੱਕ ਜ਼ਿਮਨੀ ਵਿਵਾਦ ਨੇ ਰਾਜਨੀਤੀ ਅਤੇ ਪ੍ਰਸ਼ਾਸਨ ਦੋਵਾਂ ਦੇ ਵਿਚਾਲੇ ਹਲਚਲ ਮਚਾਈ ਹੈ। ਇੱਕ ਪਾਸੇ ਪੰਜਾਬ ਦੀ ਸੀਨੀਅਰ IAS ਅਧਿਕਾਰੀ ਬਬੀਤਾ ਕਲੇਰ ਅਤੇ ਉਹਨਾਂ ਦੇ ਪਤੀ ਸਟੀਫਨ ਕਲੇਰ ਨੇ ਤੇ ਦੂਜੇ ਪਾਸੇ ਪ੍ਰਬਲ ਸਰਿਆ ਕੰਪਨੀ ਦੇ ਨਾਲ ਜੁੜੇ ਇੱਕ ਧਿਰ ਵੀ ਜਿਹੜੀ ਇਸ ਦੇ ਵਿੱਚ ਸ਼ਾਮਲ ਹੈ। ਇਸ ਟਕਰਾਅ ਦੇ ਵਿੱਚ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਗੋਲੀਬਾਰੀ ਤੱਕ ਹੋ ਜਾਂਦੀ ਹੈ। ਇਸ ਤੋਂ ਬਾਅਦ ਮਾਮਲੇ ਦੇ ਵਿੱਚ IAS ਅਧਿਕਾਰੀ, ਉਹਨਾਂ ਦੇ ਪਤੀ ਅਤੇ ਸਰਕਾਰੀ ਗਨਮੈਨ ਵਿਰੁੱਧ ਥਾਣਾ ਸੱਤ ਦੇ ਵਿੱਚ ਗੰਭੀਰ ਧਾਰਾਵਾਂ ਦੇ ਤਹਿਤ FIR ਦਰਜ ਕੀਤੀ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਹਸਪਤਾਲ ਦੇ ਸਾਹਮਣੇ ਇੱਕ ਪਲਾਟ ਦੇ ਵਿੱਚ ਅ, ਮਲਬਾ ਸੁੱਟਣ ਨੂੰ ਲੈ ਕੇ ਅ, ਸ਼ੁਰੂ ਹੋਏ ਝਗੜੇ ਨੇ ਅਚਾਨਕ ਹਿੰਸਕ ਰੂਪ ਇੰਜ ਲਿਆ ਕਿ ਗੋਲੀਬਾਰੀ ਉੱਥੇ ਹੁੰਦੀ ਹੈ, ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਨਾਲ ਹੀ ਦੋਸ਼ ਹੈ ਕਿ ਕਲੇਰ ਪਰਿਵਾਰ ਨੇ ਆਪਣੇ ਸਰਕਾਰੀ ਗਨਮੈਨ ਨੂੰ ਸਰਕਾਰੀ ਹਥਿਆਰ ਦੀ ਵਰਤੋਂ ਕਰਨ ਅਤੇ ਗੋਲੀ ਚਲਾਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸ਼ਿਕਾਇਤਕਰਤਾ ਸੁਲੱਖਣ ਸਿੰਘ ਅਤੇ ਉਹਨਾਂ ਦੇ ਮੈਨੇਜਰ ਹਰਪ੍ਰੀਤ ਸਿੰਘ ਨੇ ਇਸ ਸੰਬੰਧ ਦੇ ਵਿੱਚ ਥਾਣਾ ਸੱਤ ਦੀ ਏਸੀਪੀ ਰੂਪਦੀਪ ਕੌਰ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਹਰਕਤ ਦੇ ਵਿੱਚ ਆਈ ਹੈ ਤੇ ਬਬੀਤਾ ਕਲੇਰ ਅਤੇ ਉਹਨਾਂ ਦੇ ਪਤੀ ਅਤੇ ਗਨਮੈਨ ਦੇ ਵਿਰੁੱਧ ਕੇਸ ਵੀ ਦਰਜ ਕਰ ਲਿਆ ਗਿਆ। ਫਿਲਹਾਲ FIR ਦਰਜ ਹੋਣ ਦੇ ਬਾਵਜੂਦ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਸਾਰੇ ਤੱਥਾਂ ਦੀ ਜਾਂਚ ਹੋਵੇਗੀ।